ਨੂੰ ਜੀ ਆਇਆਂ ਨੂੰ ਕਹਿਣਾ ਜੀ, ਗੱਜ ਵੱਜ ਕੇ ਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਸ਼ਾਹੀ ਸੰਮਤ ਸਾਲ ਪੰਜ ਸੌ ਸਤਵੰਜਾ ਦੀ ਦਸ ਅੱਸੂ ਤਰੀਕ ਹੈ। ਹੌਲੀ ਬਾਹਰ ਆ ਰਹੀ ਹੈ ਤੇ ਕਹਿੰਦੇ ਨੇ ਕਿ ਸੱਚ ਲੁਕਿਆ ਨਹੀਂ ਰਹਿੰਦਾ, ਉਹਨੇ ਇੱਕ ਨਾ ਇੱਕ ਦਿਨ ਬਾਹਰ ਆਉਣਾ ਹੁੰਦਾ, ਜ਼ਾਹਰ ਹੋਣਾ ਹੁੰਦਾ ਤੇ ਜੱਗ ਦੇ ਸਾਹਮਣੇ ਜਿਹੜਾ ਦੁਸ਼ਮਣਾਂ ਦਾ ਭਾਂਡਾ ਫੁੱਟਣਾ ਹੁੰਦਾ। ਤੇ ਇੱਕ ਬਹੁਤ ਹੀ ਉਦਾਸ ਕਰ ਦੇਣ ਵਾਲੀ ਖਬਰ ਆ ਸਾਡੇ ਕੋਲ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ। ਤੇ ਦੋ ਦਿਨ ਪਹਿਲਾਂ ਉਹ ਵਾਪਸ ਗਏ ਸਨ punjab ਦੀ ਧਰਤੀ ਦੇ ਉੱਤੇ, ਸਿਰਫ ਦੋ ਦਿਨ ਪਹਿਲਾਂ ਅਮਰੀਕਾ ਤੋਂ ਗਏ ਸਨ ਤੇ ਉੱਥੇ ਫਿਰ ਉਹਨਾਂ ਦੀ ਸਿਹਤ ਪਹਿਲਾਂ ਹੀ ਢਿੱਲੀ ਸੀ ਤੇ ਮਾਤਾ ਜੀ ਨੇ ਕਹਿੰਦੇ ਕਿ ਆਖਰੀ ਵੇਲੇ ਕਿਹਾ ਸੀ ਕਿ ਮੈਂ ਆਪਣੇ ਜਿਹੜੇ ਪ੍ਰਾਣ ਨੇ ਉਹ ਆਪਣੀ ਧਰਤੀ ਦੇ ਉੱਤੇ ਮੈਂ ਛੱਡਣਾ ਚਾਹੁੰਦੀ ਹਾਂ, ਕਿ ਮੈਨੂੰ ਉੱਥੇ ਲਿਜਾਇਆ ਜਾਵੇ। ਸੋ ਅਮਰੀਕਾ ਤੋਂ ਉਹ ਗਏ punjab, punjab ਵਸਦਾ ਗੁਰਾਂ ਦੇ ਨਾਂ ਤੇ ਸਾਡੀਆਂ ਮਾਵਾਂ। ਇੱਦਾਂ ਹੀ ਇਹ ਹੋਣੀ ਆ ਕੌਮ ਦੀ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮਾਤਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਚੜ੍ਹਦੀ ਕਲਾ ਹੋਣੀ ਆ। ਇਹ ਇੱਦਾਂ ਦੇ ਵਕਤ ਆਉਂਦੇ ਰਹਿੰਦੇ ਨੇ ਕੌਮ ਦੇ ਉੱਤੇ, ਕੋਈ ਗੱਲ ਨਹੀਂ। ਹੁਣ ਜਿਹੜੀ ਅਮਰੀਕਾ ਦੀ ਨਿਊਯਾਰਕ ਅਦਾਲਤ ਨੇ ਜੋ ਡਾਕੂਮੈਂਟ ਜਾਰੀ ਕੀਤੇ ਨੇ, ਦਸਤਾਵੇਜ਼ ਜਾਰੀ ਕੀਤੇ ਨੇ, ਉਹਨਾਂ 'ਚ ਵਿਕਾਸ ਯਾਦਵ, ਜਿਸ ਨੂੰ ਅਮਾਨਤ ਦਾ ਨਾਮ ਵੀ ਦਿੱਤਾ ਗਿਆ, ਅਸੀਂ ਅਮਾਨਤ ਇੰਗਲੈਂਡ ਵਾਲੀ ਦੀ ਗੱਲ ਕੀਤੀ ਹੈ, ਉਹਦੇ ਨਾਲ ਜੋੜ ਕੇ ਇਹ ਗੱਲ ਕੀਤੀ ਸੀ ਤੇ ਉਸ ਦੇ ਬਾਰੇ ਅਸੀਂ ਬਕਾਇਦਾ ਤੌਰ ਦੇ ਉੱਤੇ ਚਰਚਾ ਵੀ ਕੀਤੀ ਸੀ। ਸੋ ਵਿਕਾਸ ਯਾਦਵ, ਜਿਸ ਨੂੰ ਅਮਾਨਤ ਵੀ ਕਿਹਾ ਗਿਆ, ਉਹਦੇ ਬਾਰੇ ਕੁਝ ਹੋਰ ਦਸਤਾਵੇਜ਼ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ ਤੇ ਨਿਖਿਲ ਗੁਪਤਾ ਨਾਲ ਉਸ ਦੇ ਸੰਬੰਧ ਪਹਿਲਾਂ ਹੀ ਜਿਹੜੀ ਇੱਥੋਂ ਦੀ ਲਾਅ ਐਨਫੋਰਸਮੈਂਟ ਅਤੇ Federal Bureau of Investigation F B I ਆ, ਉਸਨੇ ਉਹ ਸੰਬੰਧ ਪਹਿਲਾਂ ਹੀ ਸਥਾਪਿਤ ਕੀਤੇ ਹੋਏ ਨੇ। ਕਤਲ ਦੀ ਸਾਜ਼ਿਸ਼ ਜਿਹੜੀ ਹੈ, ਅਮਰੀਕਾ ਦੇ ਵਿੱਚ ਸਿੱਖ ਲੀਡਰਾਂ ਨੂੰ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਉਸ ਨੂੰ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਵਿਕਾਸ ਯਾਦਵ ਨੇ ਤੇ ਬਕਾਇਦਾ ਤੌਰ ਦੇ ਉੱਤੇ ਪਾਕਿਸਤਾਨ, ਇੰਗਲੈਂਡ ਅਤੇ canada ਦੇ ਵਿੱਚ ਕਥਿਤ ਤੌਰ ਦੇ ਉੱਤੇ ਇਹ ਸਾਜ਼ਿਸ਼ ਨੂੰ ਸਿਰੇ ਉਹਨਾਂ ਨੇ ਤਕਰੀਬਨ ਚਾੜ੍ਹਿਆ ਤੇ ਉਹਨਾਂ ਨੇ ਸਾਡੇ ਸਿੰਘ ਸ਼ਹੀਦ ਕੀਤੇ। ਤੇ ਇਹਦੇ ਪਿੱਛੇ ਕੁਝ ਹੋਰ ਸਰਕਾਰੀ ਅਧਿਕਾਰੀ ਨੇ, ਉਹਨਾਂ ਦਾ ਨਾਮ ਵੀ ਆਉਂਦੇ ਦਿਨਾਂ ਦੇ ਵਿੱਚ ਜ਼ਾਹਰ ਹੋ ਜਾਣਾ। ਦਸਤਾਵੇਜ਼ਾਂ ਦੇ ਵਿੱਚ ਵਿਕਾਸ ਯਾਦਵ ਨੂੰ ਭਾਰਤ ਦੇ ਕੈਬਨਿਟ ਸੈਕਟਰੀਏਟ, ਜਿੱਥੇ ਰਾਅ ਦਾ ਦਫ਼ਤਰ ਹੈ, ਉਹਦਾ ਕਰਮਚਾਰੀ ਦਿਖਾਇਆ ਗਿਆ, ਦੱਸਿਆ ਗਿਆ। ਉਹ ਦਸਤਾਵੇਜ਼ਾਂ ਦੇ ਵਿੱਚ ਸਪਸ਼ਟ ਹੈ ਇਹ। ਸੋ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਕਿ ਵਿਕਾਸ ਯਾਦਵ ਬਕਾਇਦਾ ਤੌਰ ਦੇ ਉੱਤੇ ਕੋਈ ਰੋਗ ਐਲੀਮੈਂਟ ਨਹੀਂ ਹੈਗਾ, ਜਿਵੇਂ india ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਦਾਅਵਾ ਕੀਤਾ ਸੀ ਕਿ ਰੋਗ ਐਲੀਮੈਂਟ ਆ ਕੋਈ, ਤੇ ਉਸ ਨੂੰ ਸੀ ਆਰ ਪੀ ਐਫ ਦੇ ਵਿੱਚ ਮੁਲਾਜ਼ਮ ਦਿਖਾਇਆ ਗਿਆ ਜਿੱਥੋਂ ਉਸਨੇ ਤਨਖਾਹ ਲੈਣੀ ਹੈ, ਪਰ ਉਹ ਜਿਹੜਾ EMPLOYEE ਆ, ਉਹ ਮੁਲਾਜ਼ਮ ਹੈ, ਉਹ ਕੈਬਨਿਟ ਕੈਬਨਿਟ ਸੈਕਟਰੀਏਟ ਦਾ ਤੇ ਰਾਅ ਦਾ ਆਫਿਸ ਵੀ ਉੱਥੇ ਹੀ ਹੈ। ਸੋ ਇਹ ਪੱਕੇ ਤੌਰ ਦੇ ਉੱਤੇ ਗੱਲ ਕਹੀ ਜਾ ਸਕਦੀ ਹੈ ਕਿ ਵਿਕਾਸ ਯਾਦਵ ਰਾਅ ਦਾ ਹੀ ਇੱਕ ਆਫੀਸਰ ਹੈ। ਸੋ ਉਸਨੇ ਅਮਾਨਤ ਦਾ ਨਾਮ ਵੀ ਵਰਤਿਆ ਤੇ ਜਾਂ ਨਿਖਿਲ ਗੁਪਤਾ ਨੇ ਚਲਾਕੀ ਦੇ ਨਾਲ ਉਸ ਨੂੰ ਅਮਾਨਤ ਦਾ ਨਾਮ ਦੇ ਦਿੱਤਾ ਕਿ ਤਾਂ ਕਿ ਇੰਗਲੈਂਡ ਦੀ ਜਿਹੜੀ ਡਿਪਲੋਮੈਟ ਆ india ਦੀ ਇੰਗਲੈਂਡ ਦੇ ਸਫਾਰਤਖਾਨੇ ਦੇ ਵਿੱਚ, ਉਸ ਨੂੰ ਬਚਾਇਆ ਜਾ ਸਕੇ। ਸੋ ਨਿਊਯਾਰਕ 'ਚ ਇੱਕ ਅਮਰੀਕੀ ਨਾਗਰਿਕ, ਅਸੀਂ ਇੱਥੇ ਸ਼ਬਦ ਅਮਰੀਕੀ ਨਾਗਰਿਕ ਵਰਤਾਂਗੇ ਗੁਰਪਤਵੰਤ ਸਿੰਘ ਪੰਨੂ ਦੇ ਨਾਮ ਨਾਲ ਜੋੜ ਕੇ, ਕਿਉਂਕਿ ਇਹ ਕੇਸ ਬਣਦਾ ਵੀ ਮਜ਼ਬੂਤ ਵੀ ਤਾਂ ਹੀ ਹੁੰਦਾ। ਸੋ ਇੱਕ ਅਮਰੀਕੀ ਨਾਗਰਿਕ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਕੀਤੀ। ਦਸਤਾਵੇਜ਼ ਵਿਕਾਸ ਯਾਦਵ ਅਤੇ ਭਾਰਤ ਦੇ ਸੁਰੱਖਿਆ ਤੰਤਰ ਨਾਲ ਸੰਬੰਧ ਜੋੜਦੇ ਨੇ ਤੇ ਵਿਕਾਸ ਯਾਦਵ ਨੂੰ ਕੈਬਨਿਟ ਸੈਕਟਰੀਏਟ ਸੀ ਆਰ ਪੀ ਐਫ ਤੋਂ ਤਨਖਾਹ ਮਿਲਦੀ ਇਹ ਉਹਨਾਂ ਦਸਤਾਵੇਜ਼ਾਂ ਤੋਂ ਜ਼ਾਹਰ ਹੁੰਦੀ ਹੈ, ਪੱਕਾ ਹੁੰਦਾ ਇਹ, ਤੇ ਉਹ ਰਾਅ ਦੇ ਵਿੱਚ ਭਰਤੀ ਹੈ। ਤੇ ਹੁਣ ਗੱਲ ਕਰਦੇ ਹਾਂ ਆਪਣੀ ਅੱਜ ਦੀ ਦਿਲਚਸਪੀ ਦਾ ਕੇਂਦਰ ਹੁੰਦਾ ਕਿ ਅਸੀਂ ਦੇਖਦੇ ਹਾਂ ਵੀ ਪਹਿਲਾ ਦਿਨ ਕਿਹੋ ਜਿਹਾ ਹੋਣਾ ਚਾਹੀਦਾ, ਕਿਹੋ ਜਿਹਾ ਹੋਊਗਾ। ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈ ਜਾਣਨ ਬਾਰੇ ਵੀ ਘੱਟੋ ਘੱਟ ਦੇਖੀਏ, ਸੁਣੀਏ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਸੋ ਇੱਥੇ ਅਸੀਂ ਗੱਲ ਕਰਦੇ ਹਾਂ india ਤੋਂ। india ਦਾ ਜਿਹੜਾ ਧਾਰਮਿਕ ਨਾ ਹੋਣਾ india ਦੀ ਤਬਾਹੀ ਲਈ ਕਾਫੀ ਹੈ। ਹੁਣ ਜਿਹੜਾ ਧਾਰਮਿਕ ਨਾ ਹੋਣਾ india ਦੀ ਤਬਾਹੀ ਲਈ ਬਹੁਤ ਕਾਫੀ ਵੱਡੀ ਗੱਲ ਹੈ। ਤੁਸੀਂ ਸੋਚੋਗੇ ਕਿ india ਤਾਂ ਧਾਰਮਿਕ ਆ, ਹਿੰਦੂ ਧਰਮ ਦੀ ਮਾਨਤਾ, ਬ੍ਰਾਹਮਣੀਕਲ ਸਿਸਟਮ ਆ, ਬੜਾ ਮਜ਼ਬੂਤ ਆ, ਤੇ ਉਹ ਧਾਰਮਿਕ ਕਿਉਂ ਨਹੀਂ ਹੈਗਾ? ਸੋ ਇੱਥੇ ਅਸੀਂ ਗੱਲ ਕਰਦੇ ਹਾਂ ਕਿ ਜਿੰਨਾ ਕੁੰਭ ਅਤੇ ਹੋਰ ਤਿਉਹਾਰਾਂ ਦੇ ਮੌਕੇ ਹਿੰਦੂ ਧਾਰਮਿਕ ਹੋਣ ਦਾ ਪਰਪੰਚ ਕਰਦੇ ਨੇ, ਉਨਾ ਹੀ ਉਹ ਨਾਸਤਿਕ ਹੋਣ ਦੀ ਮੋਹਰ ਵੀ ਲੱਗਦੀ ਹੈ ਉਹਨਾਂ ਦੇ ਉੱਤੇ। ਕਿਵੇਂ? ਕੁੰਭ 'ਚ ਕਹਿੰਦੇ ਪਾਪ ਧੋਤੇ ਜਾਂਦੇ ਨੇ। ਹੁਣ ਪਿੱਛੇ ਜੇ ਧੂਮਾ ਵੀ ਕੁੰਭ ਦੇ ਵਿੱਚ ਟੁੱਬੀ ਲਾ ਕੇ ਆਇਆ। ਜਦੋਂ ਕੁੰਭ ਦੀ ਗੱਲ ਚੱਲਦੀ ਹੈ ਨਾ, ਧੂਮਾ ਯਾਦ ਆ ਜਾਂਦਾ ਨਾਲ ਦੀ ਨਾਲ, ਤੇ ਉਹਦੀ ਫੇਸ, ਉਹਦਾ ਚਿਹਰਾ ਅੱਗੇ ਆ ਜਾਂਦਾ ਅੱਖਾਂ ਦੇ, ਅਚਾਨਕ ਹੀ ਆ ਜਾਂਦਾ। ਕੁੰਭੀ ਨਰਕ ਉਹ ਕੁੰਭ। ਸੋ ਕੁੰਭ 'ਚ ਕਹਿੰਦੇ ਪਾਪ ਧੋਤੇ ਜਾਂਦੇ ਨੇ, ਮਤਲਬ ਉੱਥੇ ਪਾਪ ਧੋ ਕੇ ਬੰਦਾ ਜਿਹੜਾ ਹੈ ਨਾ, ਹੋਰ ਪਾਪ ਕਰੋ ਤੇ ਫੇਰ ਧੋ ਲਓ, ਇਹ ਉਸ ਦੀ ਰੀਤ ਜਿਹੀ ਬਣ ਗਈ ਹੈ। ਇਹ ਇੱਕ ਸਕੀਮ ਹੈ ਤੇ ਇੱਕ ਸਕੈਮ ਵੀ ਹੈ। ਲੋਕਾਂ ਨੂੰ india ਦੇ ਵਿੱਚ ਇੱਕ ਤਰੀਕੇ ਨਾਲ ਇਹ ਕੁੰਭ ਦੀ ਜਿਹੜੀ ਪਿੱਛੇ ਜੇ ਸਾਰੀ ਅਸੀਂ ਦੇਖਦੇ ਨਾ ਕਵਰੇਜ ਹੋਈ ਮੀਡੀਆ ਦੀ, ਜਾਂ ਜਿਸ ਤਰੀਕੇ ਨਾਲ ਕੀਤਾ ਗਿਆ, india ਦੇ ਉੱਤੇ ਸਟੈਂਪ ਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਬਹੁਤ ਧਾਰਮਿਕ ਹਾਂ, india ਧਰਮ ਦਾ ਸਭ ਤੋਂ ਵੱਡਾ ਕੇਂਦਰ ਹੈ ਦੁਨੀਆ 'ਚ, ਤੇ ਇੰਨੇ ਕਰੋੜ ਲੋਕਾਂ ਨੇ ਕੁੰਭ ਦੇ ਵਿੱਚ ਟੁੱਬੀ ਲਾਈ ਤੇ ਆਪਣੇ ਪਾਪ ਧੋਤੇ, ਤੇ ਕਿਹੋ ਜਿਹਾ ਹੋਊਗਾ ਪਾਣੀ, ਤੇ ਅਖੀਰਲੇ ਦਿਨਾਂ ਦੇ ਵਿੱਚ ਵਿੱਚ ਫਿਰ।